Back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਗਾਇਸ, ਅੱਜ ਆਪਾਂ ਜਾ ਰਹੇ ਹਾਂ ਜੀ ਸਕੂਲ ਤੇ ਅੱਜ ਆਪਣਾ ਹੈਗਾ ਸਕੂਲ 'ਚ ਟ੍ਰਾਇਲ ਬੈਟ ਬਾਲ ਦਾ ਤੇ ਆਪਾਂ ਲੈ ਕੇ ਚੱਲੇ ਹਾਂ ਜੀ ਅੱਜ ਬੈਟ ਤੇ ਆਪਣੀ ਕਿੱਟ ਦਿਖਾਓ ਜੀ। ਤੇ ਦੇਖਦੇ ਹਾਂ ਕੀ ਬਣਦਾ ਫਿਰ। ਦੋ ਦੋ ਬੈਗ ਲੈ ਕੇ ਚੱਲੇ ਹਾਂ, ਇੱਕ ਪੜ੍ਹਾਈ ਵਾਲਾ ਤੇ ਇੱਕ ਕ੍ਰਿਕਟ ਕਿੱਟ। ਆਪਣੇ ਹੱਥ 'ਚ ਹੈਗਾ ਜੀ ਬੈਟ ਤੇ ਅੱਜ ਆਪਾਂ ਮਾਰਨੇ ਆ ਲੰਬੇ ਲੰਬੇ ਛੱਕੇ। ਦੇਖਦੇ ਹਾਂ ਚਲੋ ਕੀ ਬਣਦਾ, ਫਿਰ ਮਿਲਦੇ ਆ ਸਕੂਲ ਤੋਂ ਆ ਕੇ।
ਦੇਖ ਦੇਖ ਦੇਖ।
ਆਪਾਂ ਆ ਚੁੱਕੇ ਹਾਂ ਜੀ ਸਕੂਲ ਤੋਂ ਘਰੇ ਤੇ ਟ੍ਰਾਇਲ ਦੇ ਆਏ ਆ ਜੀ ਆਪਾਂ ਸਕੂਲ 'ਚ।
3000।
ਪ੍ਰਿੰਸੀਪਲ ਸਰ ਨੇ ਆਪਣੀ ਵਾਧੂ ਤਾਰੀਫ ਕੀਤੀ ਵੀ ਵਧੀਆ ਖੇਲਦਾ ਮੁੰਡਾ ਤੇ ਇੱਕ ਅੱਧੇ ਦਿਨ 'ਚ ਆਪਾਂ ਨੂੰ ਫੇਰ ਬੁਲਾਉਣਗੇ। ਬਾਕੀ ਇੱਧਰ ਆਪਣੇ ਭਾਈ ਹੁਣੀ ਲੱਗੇ ਹੋਏ ਨੇ ਗੇਮ ਕੁੱਟਣ। ਕਿਹੜੀ ਗੇਮ ਖੇਲ ਰਹੇ ਹੋ ਜੀ?
Indian bike.
ਯਾਰ, ਕੋਈ ਵਧੀਆ ਗੇਮ ਖੇਡਿਆ ਕਰੋ।
ਬਾਬੇ, ਬਹੁਤ ਘੈਂਟ ਗੇਮ ਆ।
ਇਹ 'ਚ ਕਾਰ ਇੰਨੀਆਂ ਘੈਂਟ ਘੈਂਟ ਨੇ।
ਇੰਨੀਆਂ ਘੈਂਟ ਘੈਂਟ ਗੱਡੀਆਂ ਨੇ।
ਜੈਗੁਆਰ।
ਆਪਾਂ ਕਿਹੜੀ ਮੰਗਾਵਾਂ?
ਬਹੁਤ ਗੇਮ ਆ ਇਹ ਬਹੁਤ ਘੈਂਟ ਗੇਮ ਆ, ਤੁਸੀਂ ਭਰੇ ਆਪਣੇ ਫੋਨ।
ਰੋਲਸ ਰੋਇਸ ਮੰਗਾਵਾਂ? ਰੋਲਸ ਰੋਇਸ ਮੰਗਾਵਾਂ?
ਹਾਂਜੀ ਹਾਂ, ਮੰਗਵਾਓ।
ਚੱਕੋ, ਰੋਲਸ ਰੋਇਸ ਆਉਂਦੀ ਹੁਣ।
ਦੇਖਿਆ ਹੁੰਦਾ ਹੈ।
ਇਹ ਉਹ ਚੱਕੋ, ਆ ਗਈ ਰੋਲਸ ਰੋਇਸ।
ਓਏ ਹੋਏ ਓਏ, ਇਹ ਕਿਹਦੀ ਆ? ਕਰਨ ਔਜਲੇ ਦੀ?
ਇਹ ਔਜਲੇ ਤੋਂ ਲਈ ਆਪਾਂ ਉਧਾਰੀ।
ਠੀਕ ਹੈ ਜੀ।
ਉਹ ਆਪਣਾ ਘੋੜਾ ਖੜਾ ਪਿੱਛੇ, ਉਹ ਖੜੀ ਆ ਆਪਣੀ, ਪਤਾ ਨਹੀਂ ਕਿਹੜੀ ਆ, ਬੀਮਰ।
ਉਹ ਬੀਮਰ ਨਹੀਂ ਹੈਗੀ।
BMW ਆ, ਬੀਮਰ ਹੀ ਆ।
ਬਾਕੀ ਆਪਣੇ ਕਰਨ ਔਜਲੇ ਦੇ ਵੀਰ ਬਹੁਤ ਹੀ ਘੈਂਟ ਵੀਰ ਆ। ਅੱਡੀ ਸੁੰਨੀ ਤਾਂ ਨਹੀਂ।
ਆਪਾਂ ਉਹਨਾਂ ਦਾ ਹੀ ਸੁਣਦੇ ਸੀ ਗਾਣਾ।
ਬਈ ਬਾਹਰ ਮੌਸਮ ਬਹੁਤ ਚਿਲਡ ਹੋਇਆ ਹੋਇਆ। ਹਾਂ।
ਆਪਾਂ ਸਟੰਟ ਮਰਾਉਂਦੇ ਆ ਹੁਣ ਗੱਡੀ।
ਸਟੰਟ ਮਰਵਾਓ। 1 ਕਰੋੜ ਦੀ ਗੱਡੀ ਆ ਇਹ, ਇੱਕ ਤੋੜ ਨਾ ਦਿਓ ਯਾਰ, ਫਿਰ ਮੁੜ ਕੇ ਔਜਲੇ ਨੇ ਉਧਾਰੀ ਦੇਣੀ ਵੀ ਨਹੀਂ ਹੈਗੀ। ਦੇ ਟਾਕੀ ਤਾਂ ਉਹਦੀ ਕਰਤੀ।
ਉਹ ਇਹਨੇ ਟਾਕੀ ਉਹਦੀ ਕਰੋੜ ਰੁਪਏ ਦੀ ਆ।
ਉਹ ਚੱਕ ਓਏ, ਕਿਆ ਸਟੰਟ।
ਉਹ ਚੱਕੋ ਜੀ, ਗੱਡੀ ਟੁੱਟ ਗਈ ਆਪਣੀ। ਹੁਣ ਆਪਾਂ ਕਰਨ ਔਜਲਾ ਬਾਈ ਬੋਲੂਗਾ।
ਉਹ ਪਤਾ ਨਹੀਂ ਕੀ ਫੁੱਦੂ ਫੁੱਦੂ ਜੀਆਂ ਗੇਮਾਂ ਖੇਲੀ ਜਾਂਦੇ ਨੇ ਜੀ। ਖੇਲਿਆ ਕਰੋ ਤੁਸੀਂ ਫ੍ਰੀ ਫਾਇਰ ਗੇਮ, ਹਨਾ ਜੀ?
ਹਾਂਜੀ ਗਾਇਸ।
ਇਹ ਤਾਂ ਤੁਹਾਨੂੰ ਵਧੀਆ ਲੱਗਦੀ।
ਨਾ ਜੀ, ਕੋਈ ਗੇਮ ਨਾ ਖੇਡਿਆ ਕਰੋ, ਇਹ ਤਾਂ ਪਾਗਲ ਨੇ।
ਹਾਂ ਜੀ। ਹਾਂ।
ਇਹਨਾਂ ਪਿੱਛੇ ਨਾ ਲੱਗਿਓ। ਮੈਂ ਵੀ ਅੱਜ ਖੇਡਣ ਲੱਗਿਆ।
ਗਾਇਸ, ਆਪਾਂ ਵੀ ਨਹੀਂ ਖੇਲਦੇ ਹੈਗੇ ਕੋਈ ਗੇਮ ਤੇ ਤੁਸੀਂ ਵੀ ਨਾ ਖੇਲਿਆ ਕਰੋ ਜੀ, ਸਾਈਡ ਇਫੈਕਟ ਪੈਂਦਾ ਅੱਖਾਂ ਤੇ ਆਪਣੀਆਂ ਤੇ। ਇਹ ਤਾਂ ਬਸ ਇੱਕ ਸ਼ੌਂਕ ਨੂੰ ਖੇਲਣ ਲੱਗ ਗਿਆ ਅੱਜ ਮੁੰਡਾ ਭਾਈ ਆਪਣਾ, ਪਰ ਇਹ ਗੇਮ ਤਾਂ ਨਹੀਂ ਖੇਲਦੇ ਹਨਾ ਜੀ ਤੁਸੀਂ?
ਉਹ ਤਾਂ ਇੱਕ ਮੈਂ ਖੇਡਦਾ ਸੀ, ਮੈਂ ਤੋਂ ਫੋਨ ਲੈ ਕੇ ਮੈਨੂੰ ਵਧੀਆ ਲੱਗਦਾ।
ਚਲੋ ਇੱਥੇ ਦਿਖਾਉਂਦੇ ਆ ਤੁਹਾਨੂੰ ਇੰਡੀਅਨ ਬਾਈਕ।
ਲਿਆਓ ਜੀ, ਮੈਂ ਵੀ ਖੇਡ ਕੇ ਦੇਖਾਂ ਇੱਕ ਵਾਰ।
ਨਹੀਂ, ਤੁਸੀਂ ਬਲੌਗ ਸ਼ੂਟ ਕਰੋ।
ਲੋ, ਮੈਂ ਬਲੌਗ ਸ਼ੂਟ ਕਰਦਾ ਤੇ ਹੁਣ ਆਪਣੇ ਖੇਡਣਗੇ ਆਰੀਅਨ ਵੀਰ। ਚਲੋ।
ਮਾੜੀ ਟੀਵੀ ਦੀ ਆਵਾਜ਼ ਘੱਟ ਕਰ ਦਿਓ।
ਹੁਣ ਇਹ ਕਰਨ ਲੱਗੇ ਟੀਵੀ ਦੀ ਆਵਾਜ਼ ਘੱਟ।
ਐਵੇਂ ਫਿਰ ਕਾਪੀਰਾਈਟ ਆ ਜਾਂਦਾ ਏ।
ਇੱਧਰ ਨੂੰ ਕਰੋ ਮੇਰੇ ਕੰਨੀ ਨੂੰ ਮਾੜਾ ਜਿਹਾ।
ਲੋ ਜੀ। ਹਾਂਜੀ ਗਾਇਸ, ਆਪਾਂ ਚੱਲੇ ਹੁਣ ਬਾਹਰ। ਚਲੋ, ਆਪਣੇ ਬੁਲਾਉਂਦੇ ਸੀ ਪਾਪਾ ਜੀ।
ਮੈਂ ਤੇ ਕੰਮ ਚੱਲਿਆ ਜੀ ਆਪਣਾ ਲੈਬੋਰਟਰੀ ਦੇਖਣ ਵੱਡੇ ਡੈਡੀ ਕੀ, ਤੇ ਦੇਖਿਏ ਜੀ ਕਿੰਨੀ ਕੁ ਹੋ ਗਈ ਜੀ ਤਿਆਰ। ਤੇ ਉਧਰ ਖੜੇ ਜੀ ਵੱਡਾ ਡੈਡੀ ਤੇ ਮਿਸਤਰੀ ਅਵੀ। ਜਾਣੇ ਆਈ ਮਿਲਾਉਂਦੇ ਆ ਤੁਹਾਨੂੰ ਵੱਡੇ ਡੈਡੀ ਨਾਲ ਤੇ ਅਵੀ ਨਾਲ। ਮੱਤ ਮਾਰੀ ਪਈ ਅਵੀ ਦੀ। ਹਾਂਜੀ ਡੈਡੀ ਜੀ, ਕੀ ਹਾਲ ਚਾਲ ਜੀ? ਆ ਵੀ ਇੱਧਰ ਨੂੰ ਮਾੜਾ ਜਿਹਾ।
ਨਾ ਬਸ ਬਾਈ, ਆਪਾਂ ਨੀ ਜਾਣਾ।
ਕਿਉਂ, ਕੀ ਚੱਕਰ ਪੈ ਗਿਆ?
ਕੀ ਚੱਕਰ ਵਜੇ?
ਇਹ YouTube ਤੇ ਹੀ ਪੈਂਦੀ ਆ। ਹਾਂ, ਬਾਕੀ ਲੱਗੇ ਹੋਏ ਨੇ ਜੀ ਮਿਸਤਰੀ ਹੁਣੀ ਕੰਮ ਕਰਨ। ਬਹੁਤ ਧੁੱਪਾਂ ਏ ਹਨਾ ਕਿ ਨਹੀਂ ਅਭੀ?
ਉਹ ਤੈਨੂੰ ਲੈਪਟਾਪ ਮਿਲਣਾ।
ਕਿਉਂ? ਹਾਂ ਮਿਲਣਾ। ਤੈਨੂੰ ਕਿਹਨੇ ਕਿਹਾ? ਹੂੰ।
40-50 ਹਜ਼ਾਰ ਰੁਪਇਆ ਵੀ ਮਿਲਣਾ ਇਹਨੂੰ।
ਚਾਚਾ ਉਹਨੂੰ ਝੂਠ ਬੋਲੀ ਜਾਂਦਾ।
ਸਹੀ ਗੱਲ ਆ ਇਹ।
ਤੂੰ ਵੀ ਬਣਾਉਣ ਲੱਗੇ, ਤੈਨੂੰ ਵੀ ਮਿਲ ਜੂਗਾ।
ਲੈਪਟਾਪ ਕਦ ਆਉਣਾ?
ਆਉਣੇ ਵਾਲਾ ਹੀ ਆ ਬਸ, ਤੁਰਿਆ ਤੁਰਿਆ ਹੋਇਆ।
ਆਡਾ ਝੂਠ ਵੱਡੀ ਆਇਆ ਦੱਸ।
ਉਹ ਤੁਰਿਆ ਹੋਇਆ ਉੱਥੋਂ।
ਸਹੀ ਗੱਲ ਆ, ਤੁਰਿਆ ਹੋਇਆ।
ਓਏ ਹੋਏ, ਤੂੰ ਕਿੱਥੇ ਉੱਪਰ ਚੜੀ ਜਾਂਦਾ ਯਾਰ?
ਕਾਹਨੂੰ ਯਾਰ।
ਮੈਂ ਤੇ ਹੁਣ ਵੱਡੇ ਡੈਡੀ ਚੱਲੇ ਸੀਗੇ ਜੀ ਆਪਾਂ ਖੰਨੇ, ਤੇ ਇੱਧਰ ਆ ਚੁੱਕੇ ਨੇ ਜੀ ਆਪਣੇ ਵੀਰ ਜੌਂਖਾ ਵੀਰ। ਤੇ ਕੱਲ ਇਹ ਲਾ ਕੇ ਆਏ ਨੇ ਜੀ ਸ਼ਮਸ਼ਾਨ ਘਾਟ 'ਚ ਬੂਟੇ, ਤੇ ਮਾੜੀ ਤੇ ਵੀ ਗਏ ਸੀ।
ਹਾਂ ਨਾ ਜੀ।
ਇੱਧਰ ਆ ਜਾ। ਹੋਰ ਸੁਣਾਓ ਜੀ ਫਿਰ ਕੋਈ ਗੱਲਬਾਤ? ਲੈ ਇੱਧਰ ਆ। ਸੰਗ ਦਾ
ਦੱਸ।
ਸੰਗ ਦਾ ਲੈ ਫੇਰ ਨਹੀਂ, ਕੱਲ ਕਿੱਥੇ ਕਿੱਥੇ ਲਾ ਕੇ ਆਏ ਹੋ ਫਿਰ ਬੂਟੇ?
ਨਾ। ਅਸੀਂ ਮੁੰਡਿਆਂ ਚ ਬੂਟੇ ਲਾ ਕੇ ਆਏ ਆ।
ਕਿੰਨੇ ਕੁ ਬੂਟੇ ਸੀ?
ਹੈਗੇ ਸੀਗਾ ਜੀ 50 ਕੁ।
ਚਲੋ ਬਹੁਤ ਹੀ ਦਾਨ ਦਾ ਕੰਮ ਕੀਤਾ, ਪੁੰਨ ਦਾ, ਤੇ ਰੱਬ ਮਿਹਰ ਕਰੂਗਾ ਜੀ, ਬਾਰਿਸ਼ ਪਾਊਗਾ ਰੱਬ ਹਨਾ। ਕੋਈ ਨਹੀਂ, ਆਪਾਂ ਵੀ ਲਾਵਾਂਗੇ ਜੀ ਬੂਟੇ। ਚਲੋ ਜੀ ਫਿਰ ਚੱਲਦੇ ਆ ਹੁਣ ਖੰਨੇ, ਮਿਲਦੇ ਆ ਜੀ ਫਿਰ
ਖੰਨੇ ਜਾ ਕੇ।
ਗਾਇਸ, ਮੈਂ ਤੇ ਵੱਡਾ ਡੈਡੀ ਚੱਲੇ ਹੋਈ ਖੰਨੇ, ਤੇ ਸਵੇਰੇ ਵੀ ਆਪਾਂ ਜਾ ਕੇ ਆਏ ਸੀਗੇ ਖੰਨੇ, ਤੇ ਆਪਾਂ ਦੇ ਕੇ ਆਏ ਸੀਗੇ ਦੁਕਾਨ ਤੇ ਸਟੀਮਰ।
ਉਹ ਵੀ ਦੱਸ ਦੇ ਕੋਈ।
ਬਾਕੀ ਵੱਡੇ ਡੈਡੀ ਨੇ ਆਪਣੀ ਸਵੇਰੇ ਫੁੱਲ ਬੇਇੱਜ਼ਤੀ ਕੀਤੀ ਆ, ਆਪਾਂ ਵਲੋਗ ਬਣਾ ਨਹੀਂ ਸਕੇ ਹੈਗੇ ਜੀ। ਤਾਂ ਕਰਕੇ ਹੁਣ ਮੈਂ ਸੋਚਿਆ ਚਲੋ ਸ਼ਾਮ ਨੂੰ ਤਾਂ ਲੈਣ ਜਾਣਾ ਹੀ ਆ ਸਟੀਮਰ, ਤੇ ਫਿਰ ਆਪਾਂ ਹੁਣ ਸ਼ੂਟ ਕਰ ਰਹੇ ਹਾਂ ਵਲੋਗ।
ਆਉਂਦੇ ਹੋਏ ਕਾਫੀ ਵੀ ਚਲਾਉਣੀ ਫਿਰ ਮਸ਼ੀਨ।
ਆਉਂਦੇ ਹੋਏ ਮਸ਼ੀਨ ਨਾਲ ਆਪਾਂ ਪਿਲਾਵਾਂਗੇ ਤੁਹਾਨੂੰ ਕੌਫੀ। ਵੱਡੇ ਡੈਡੀ ਲੈ ਗਿਆ ਮੈਨੂੰ, ਕਹਿੰਦਾ ਕੌਫੀ ਵਾਲੀ ਮਸ਼ੀਨ ਦੇ ਕੇ ਆਉਣੀ ਆ, ਹੈਗਾ ਸੀਗਾ ਉਹ ਸਟੀਮਰ। ਹੈ ਵੱਡੇ ਡੈਡੀ, ਫਿਰ ਕੀ ਖਵਾਏਂਗਾ ਮੈਨੂੰ ਅੱਜ?
ਇੱਕ ਖਵਾ ਦਾ।
ਸਵੇਰੇ ਨਹੀਂ ਖਾ ਕੇ ਆਏ ਆਪਾਂ ਕੁਛ।
ਸਵੇਰੇ ਗਾਇਸ ਅਸੀਂ ਕੁਛ ਨਹੀਂ ਖਾ ਕੇ ਆਏ ਤੇ ਜੂਸ ਪੀ ਆਏ ਸੀ ਕੱਲਾ। ਤੇ ਹੁਣ ਦੇਖਦੇ ਆ ਆਪਣਾ ਵੱਡਾ ਡੈਡੀ ਕੀ ਖਵਾਉਂਦਾ ਆਪਾਂ ਨੂੰ। ਮਿਲਦੇ ਆ ਜੀ ਫਿਰ ਖੰਨੇ ਜਾ ਕੇ। ਆਪਾਂ ਸਟੀਮਰ ਲੈ ਲਿਆ ਜੀ, ਦੇਖੋ ਜੀ। ਤੇ ਉਧਰ ਵੱਡਾ ਡੈਡੀ ਗਿਆ ਜੀ ਆਪਣਾ ਦਾਲ ਲੈਣ। ਕਹਿੰਦੇ ਜੀ ਆਪਾਂ ਲੈ ਆਈਏ ਦਾਲ ਘਰੇ, ਤਾਂ ਚਲੋ ਕੀ ਬਣਾਉਣੀ ਆ, ਕਹਿੰਦਾ ਉਹ ਤਾਂ ਮੁੱਲ ਦੀ ਲੈ ਆਉਂਦੇ ਆ। ਤੇ ਦਾਲ ਲੈ ਕੇ ਫਿਰ ਚੱਲੀਏ ਆਪਾਂ ਸਿੱਧਾ ਘਰੇ। ਪਿੱਛੇ ਬਾਜ਼ਾਰ 'ਚ ਰੌਣਕ ਲੱਗੀ ਪਈ ਹੈ। ਹਾਂਜੀ ਗਾਇਸ, ਅੱਜ ਆਈ ਆਪਣਾ ਨੈਕਸਟ ਡੇ ਤੇ ਅੱਜ ਆਪਾਂ ਚੱਲੇ ਸੀਗੇ ਜੀ ਖੰਨੇ ਗੋਲ ਗੱਪੇ ਲੈਣ ਤੇ ਆਪਾਂ ਨੇ ਲਾਉਣਾ ਸੀਗਾ ਜੀ ਚੈਲੰਜ, ਤਾਂ ਕਰਕੇ ਆਪਾਂ ਗਏ ਨਹੀਂ ਹੈਗੇ ਖੰਨੇ, ਧੁੱਪਾਂ ਕਰਕੇ ਨਹੀਂ ਗਏ। ਤੇ ਆਪਾਂ ਕਰਤੇ ਜੀ ਜੋਮੈਟੋ ਤੋਂ ਹੀ ਆਰਡਰ, ਹਨਾ ਜੀ ਏਕਮ?
ਹਾਂਜੀ ਗਾਇਸ।
ਆਪਣਾ ਚੈਲੰਜ ਹੈ ਜੀ ਇਹਦੇ ਨਾਲ ਤੇ YouTube channel ਤੇ ਆਪਣੇ ਤੇ ਆ ਚੁੱਕਿਆ ਜੀ। ਜਿਹਨੇ ਨਹੀਂ ਦੇਖਿਆ ਚੈਲੰਜ ਆਪਣਾ, ਉਹ ਆਪਣੇ YouTube channel ਤੇ ਜ਼ਰੂਰ ਦੇਖੋ ਜੀ। ਨਾਲੇ YouTube channel ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਜੀ, ਹਨਾ ਜੀ ਏਕਮ ਜੀ?
ਹਾਂਜੀ ਗਾਇਸ, ਸਬਸਕ੍ਰਾਈਬ ਕਰੋ, ਬਹੁਤ ਫੋਲੋ ਕਰੋ ਸਾਰੇ।
ਮਿਲਦੇ ਆ ਜੀ ਫਿਰ ਅੱਗੇ ਜਾ ਕੇ।
ਹਾਂਜੀ, ਆਰੀਅਨ ਬਾਈ ਚੱਲੇ ਨੇ ਪਾਣੀ ਪਾਉਣ, ਵਾਟਰ ਸਪਲਾਈ ਕਰਨ ਚੱਲੇ ਨੇ ਇਹ ਬੂਟਿਆਂ ਨੂੰ। ਹਾਂ, ਇਹ ਮੈਂ ਕਿਹਾ ਬਣਾ ਦੀ ਆਰੀਅਨ ਦਾ ਵੀ ਵਲੋਗ। ਵੀਰੇ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਆਰੀਅਨ ਦੀ ਸਾਰੀ ਫੈਮਿਲੀ ਮੇਰੇ ਵੱਲ ਹੀ ਆ ਜਾਓ। ਵੀਰੇ ਦਾ ਚੈਨਲ ਬਣਾਇਆ ਮੈਂ ਇੱਕ, ਮਿੱਠੂ ਵੀਰੇ ਦਾ, ਇਲਿਟਰੇਟ ਬॉयਜ਼। ਆਏ ਹਾਏ, ਜਾਣਗੀ। ਆਰੀਅਨ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਯਾਰ।
ਵੀਰੇ ਨੂੰ ਵੀ ਕਰਿਓ ਜੀ ਸਬਸਕ੍ਰਾਈਬ, ਆਪਾਂ ਨੂੰ ਵੀ ਕਰਿਓ ਜੀ।
ਬਾਈ ਬਹੁਤ ਮਿਹਨਤ ਕਰਦਾ। ਆਪਾਂ ਚਿੱਟੀ ਕੇ ਬਾਲਟੀ ਚੱਕਦਾ। ਦੇਖ ਲਓ, ਪਾਣੀ ਪਾਉਣ ਨੂੰ ਤਾਂ ਪਿੱਛੇ ਆ ਤੂੰ ਬੂਟਿਆਂ 'ਚ ਬਾਬੇ। ਦੇਖ ਲੈ ਯਾਰ, ਤੈਨੂੰ ਵੀ ਕੀ ਲੱਗਦੇ ਹੁੰਦੇ ਆ?
ਪੇੜੇ।
ਲਾ ਦੋ ਵੀਰੇ ਫਿਰ।
ਗਾਇਸ, ਤੁਸੀਂ ਵੀ ਆਪਣੇ ਪਿੰਡਾਂ ਥਾਵਾਂ ਤੇ ਬੂਟੇ ਲਾਇਆ ਕਰੋ ਜੀ।
ਗਾਇਸ ਵੀਰੇ, ਆਰੀਅਨ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰਿਓ, ਨਹੀਂ ਤਾਂ ਆਰੀਅਨ ਨੇ ਤੁਹਾਡੇ ਇੱਟ ਮਾਰਨੀ ਆ। ਕਿਵੇਂ ਮਾਰਨੀ ਇੱਟ ਤੁਹਾਨੂੰ ਨਹੀਂ ਪਤਾ।
ਉਹ ਨਹੀਂ ਮਾਰਨੀ ਓਏ, ਮਾਰਨੀ ਨਹੀਂ ਹੈਗੀ ਆਪਣੇ।
ਮੇਰੀ ਸ਼ਕਲ ਵੀ ਦੇਖ ਲਓ, ਤੁਸੀਂ ਮੈਨੂੰ ਜਾਣਦੇ ਹੋ। ਜਾਣਦੇ ਨੇ ਆਰੀਅਨ ਮੈਨੂੰ ਇਹ?
ਹਾਂਜੀ ਹਾਂ, ਜਾਣਦੇ।
ਆਏ ਹਾਏ,
ਆਪਣੇ ਦੋ ਵਲੋਗਾਂ 'ਚ ਆਏ ਹੋਏ ਹੋ ਤੁਸੀਂ।
ਆਏ ਹੋਏ ਆ। ਮੇਰੇ ਬਲੌਗ 'ਚ ਨਹੀਂ ਤੁਸੀਂ ਕਦੇ ਆਏ ਨਾ, ਪਰ ਮੈਂ ਘੱਟ ਹੀ ਬਣਾ ਦਿਆ।
ਹਾਂ,
ਉਹ ਇੱਧਰ ਪਾਓ ਆ, ਇਹਦੇ ਪਾ ਦੇ, ਇਹ 'ਚ ਪਾ ਦੇ ਯਾਰ। ਕੋਈ ਨਾ, ਪਾਣੀ ਦਾ ਪਾਣੀ, ਪਾਣੀ ਓ ਪਾਉਣਾ, ਪਾਣੀ ਦਾ ਪਾਣੀ ਹੋਵਾ।
ਪਾਣੀ ਤਾਂ ਪਾਣੀ ਆਉਣਾ।
ਗਾਇਸ ਵੀਰੇ, ਆਰੀਅਨ ਨੇ ਪਾਣੀ ਪਾਤਾ ਗਾਇਸ ਵੀਰੇ।
ਗਾਇਸ, ਤੁਸੀਂ ਵੀ ਆਪਣੇ ਪਿੰਡਾਂ ਥਾਵਾਂ ਤੇ ਬੂਟੇ ਵੱਧ ਤੋਂ ਵੱਧ ਲਾਓ ਤੇ ਪਾਣੀ ਦੀ।
ਇੱਕ ਇਲਿਟਰੇਟ ਬॉयਜ਼ ਚੈਨਲ ਆ, ਉਹ 'ਚ ਅਸੀਂ ਬੂਟੇ ਲਾਉਂਦੇ ਦਾ ਵੀਡੀਓ ਪਾਇਆ ਸ਼ਮਸ਼ਾਨ ਘਾਟ 'ਚ, ਹਨਾ ਆਰੀਅਨ?
ਹਾਂ ਜੀ ਹਾਂ, ਇੱਧਰ ਬੱਚਿਆਂ ਨੂੰ ਵੀ ਦਿਖਾਓ ਜੀ, ਬੱਚੇ ਕ੍ਰਿਕਟ ਖੇਡ।
ਆਹ ਦੇ ਬੱਚੇ ਦੇਖ ਕੇ ਕ੍ਰਿਕਟ ਖੇਡ ਰਹੇ ਨੇ। ਇਹਨਾਂ ਨੇ ਪੰਜਾਬ ਦਾ ਨਾਂ ਰੋਸ਼ਨ ਕਰਨਾ, ਇਹੀ ਹੁੰਦੀ ਆ ਬਚਪਨਾ।
ਇਹੀ ਹੁੰਦੀ ਆ ਜੀ ਪਿੰਡ ਇਹੀ ਹੁੰਦੀ ਆ ਪਿੰਡ ਦੀ ਸ਼ਾਨ, ਆਨ ਬਾਨ ਸ਼ਾਨ। ਚਲੋ ਜੀ, ਇੱਕ ਬੂਟਾ ਕਿਹੜਾ ਬੂਟਾ ਲਾਇਆ?
ਉਧਰ ਆ ਤੇ ਤਿੰਨ ਚਾਰ ਬੂਟੇ ਲੱਗੇ ਨੇ ਬ్రో।
ਚਲੋ ਜੀ, ਫਿਰ ਹੁਣ ਪਾ ਦਿਓ ਉਹਨਾਂ 'ਚ ਵੀ ਪਾਣੀ, ਫਿਰ ਮਿਲਦੇ ਆ ਜੀ।
ਫਿਰ ਆ ਮੇਰੀ ਬਾਂਹ ਤੇ ਬਾਲਟੀ ਮਾਰ ਕੇ ਕਾਹਤੋਂ ਮਿੱਟੀ ਉਹ ਮਿੱਟੀ ਕਰਦੀ, ਪਹਿਲਾਂ ਹੀ ਕਾਲੀ ਆ, ਇਹ ਹੋਰ ਕਾਲੀ ਹੋ ਗਈ।
ਮਿਲਦੇ ਆ ਜੀ ਫਿਰ ਪਾਣੀ ਪਾ ਕੇ।
ਪਾ ਕੇ। Till and take care, bye. ਹਾਂਜੀ, ਜੋੜਾ ਸਿੰਘ ਥਾਪਰ 664, ਸ਼ਰਨਦੀਪ ਥਾਪਰ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਆ। ਇਹਨਾਂ ਦੀ ਹੈਗੀ ਆ ਮਨੀ ਔਜਲਾ, ਮਨੀ ਔਜਲਾ, ਉਹ ਮਨੀ ਔਜਲਾ।
ਇਹਦੀ ਆਈਡੀ ਹੈਗੀ ਆ RANVIR THAPPAR ਨਾ ਮੇਰੀ, ਦਿਲਰਾਜ ਬਦੀਨਪੁਰਾ। ਫੋਲੋ ਜ਼ਰੂਰ ਕਰਿਓ ਸਾਰੇ ਜਾਣੇ। ਆਪਣੇ 1200 ਸਬਸਕ੍ਰਾਈਬਰ ਕੰਪਲੀਟ, ਫੋਲੋਵਰ ਕੰਪਲੀਟ ਕਰ ਦਿਓ।
ਮੂੰਹ ਦੇਖੀ ਜਾਣ ਕੇ ਬਾਅਦ ਚ।
ਗੁੱਲੀ ਬਦੀਨਪੁਰ।
ਬਾਅਦ ਚ ਦੇਖੂਗਾ ਵੀ।
ਹਾਂ, ਤੂੰ ਵੀ ਦੇਖ ਲਈ।
ਵੀ ਮੈਂ ਇੰਟਰਵਿਊ ਵੀ।
ਚੱਲ ਠੀਕ ਆ ਫਿਰ।
ਚੱਲੇ ਆ ਜੀ ਆਪਾਂ ਦੂਜੇ ਬੂਟੇ ਨੂੰ ਪਾਣੀ ਪਾਉਣ। ਤੇ ਇੱਧਰ ਵੀ ਆਪਣੇ ਸਿਮਰਨ ਥਾਪਰ ਭਾਈ ਜੀ ਨੇ, ਇਹ ਵੀ ਵਲੋਗ ਬਣਾਉਣ ਲੱਗੇ ਨੇ ਜੀ। ਕੱਲ ਤੋਂ ਸ਼ੁਰੂ ਕੀਤਾ ਇਹਨਾਂ ਨੇ ਵੀ YouTube channel. ਇਹਨਾਂ ਨੂੰ ਵੀ ਸ਼ੱਕਰਪਾਰਾ ਕਰਿਓ ਜੀ। ਤੇ ਅੱਜ ਹੁਣ ਚੱਲੇ ਆਪਾਂ ਦੂਜੇ ਬੂਟੇ ਨੂੰ ਪਾਣੀ ਪਾਉਣ।
ਪਾਣੀ ਨਾ ਵਾਲੇ ਪਾ ਫੁੱਟ ਚ ਪਾ ਪਾਣੀ।
ਹਾਂ ਹਾਂ, ਪਾਇਆ। ਆਈ ਹੁਣ ਉੱਧਰ ਵੀ ਜਾਇਆ ਜੀ ਆਪਾਂ।
ਉਹ ਇੱਧਰ ਰਹਿੰਦੇ ਹਜੇ, ਉਹ ਪਾਇਆ ਉੱਧਰ ਪਹਿਲਾਂ।
ਇੱਧਰ ਬੱਚੇ ਵੀ ਦੇਖੋ ਵੀ ਖੇਲਦੇ। ਮੈਂ ਤੁਹਾਨੂੰ ਬਾਰ-ਬਾਰ ਕਹੀ ਜਾਂਦਾ ਜੀ, ਤੁਸੀਂ ਵੀ ਆਪਣੇ ਪਿੰਡ ਥਾਵਾਂ ਤੇ ਲਾਓ ਜੀ ਬੂਟੇ। ਤੇ ਗਰਮੈਸ਼ ਬਹੁਤ ਹੋਈ ਹੋਈ ਹੈ, ਬੂਟਿਆਂ ਨਾਲ ਪਾਣੀ ਆਊਗਾ ਜੀ ਆਪਣੇ ਪਿੰਡਾਂ ਥਾਵਾਂ 'ਚ। ਚਲੋ ਪਾਣੀ ਤਾਂ ਨਾ ਆਵੇ, ਬਾਰਿਸ਼ ਆਊਗੀ ਜੀ ਆਪਣੇ।
ਆਹ ਦੇ ਵਿੱਚ ਪਾ ਦੇ।
ਇੱਧਰ ਪਾਣੀ ਪਾਣੀ।
ਇੱਕ ਆ ਰਹਿ ਗਿਆ, ਇੱਕ ਆ ਬੂਟਾ ਰਹਿ ਗਿਆ, ਉਹਨਾਂ 'ਚ ਅਸੀਂ ਪਾ ਗਏ ਸੀ।
ਹੁਣ ਫੇਰ ਚੱਲੀਏ ਜੀ ਆਪਾਂ ਪਾਣੀ ਭਰਨ। ਤੇ ਹੁਣ ਆਪਾਂ ਕੰਟੀਨਿਊ ਕਰਾਂਗੇ ਬਲੌਗ।